ਮੰਮਾ ਜੀ, ਭੁੱਖ ਬੜੀ ਲੱਗੀ ਆ।
ਸਾਹ ਲੈ ਲੈਣ ਦੇ, ਕੁਛ ਕਰਦੀ ਆ ਮੈਂ, ਕਰੂੰਗੀ, ਟੈਨਸ਼ਨ ਨਾ ਲੈ, ਖਵਾ ਕੇ ਸੌਂਗੀ। ਰੱਬਾ, ਕਿੱਦਾਂ ਦੇ ਲੇਖ ਲਿਖੇ ਮੇਰੇ। ਇੰਨਾ ਪਿਆਰ ਕਰਦਾ ਸੀ ਮੈਨੂੰ, ਕਿਉਂ ਧੋਖਾ ਦੇ ਗਿਆ ਮੈਨੂੰ ਇਹ? ਕਿਉਂ ਇਹਨੇ ਮੈਨੂੰ ਧੋਖਾ ਦਿੱਤਾ? ਆਪਣੇ ਬੱਚਿਆਂ ਵੱਲ ਕਿਉਂ ਨਹੀਂ ਵੇਖਿਆ ਇਹਨੇ? ਰੱਬਾ, ਮੈਂ ਕਿੱਥੇ ਜਾਵਾਂ ਧੀਆਂ ਲੈ ਕੇ? ਜਵਾਨ ਧੀਆਂ ਮੇਰੀਆਂ, ਹਨੇਰਾ ਹੁੰਦਾ ਜਾਂਦਾ। ਹੇ ਵਾਹਿਗੁਰੂ, ਹੇ ਵਾਹਿਗੁਰੂ, ਮੈਨੂੰ ਹਿੰਮਤ ਬਖਸ਼ੀਂ।
ਮੰਮੀ ਜੀ, ਭੁੱਖ ਲੱਗੀ ਆ।
ਭੁੱਖ ਲੱਗੀ ਆ? ਤੁਸੀਂ ਨਾ ਇੱਥੇ ਬਹਿ ਜਾਓ ਦੋਵੇਂ ਜਾਣੀਆਂ, ਮੈਂ ਕਿਸੇ ਦਾ ਤਰਲਾ ਮਾਰਦੀ, ਜੇ ਆਪਾਂ ਨੂੰ ਕੁਛ ਦੇ ਦੂ ਖਾਣ ਨੂੰ ਕੋਈ, ਠੀਕ ਆ? ਇੱਥੋਂ ਹਿੱਲਿਓ ਨਾ ਮੇਰੀਆਂ ਧੀਆਂ, ਬਾਹਰ ਮੁੰਡੇ ਖਲੋਤੇ ਦੋ ਤਿੰਨ।
ਠੀਕ।
ਜਾਣਾ ਨਹੀਂ ਕਿਤੇ ਪੁੱਤ, ਤੂੰ ਸਿਆਣੀ ਆ।
ਠੀਕ।
ਆਹ ਆਪਣਾ ਲਿਫਾਫਾ ਫੜ ਲੈ, ਝੋਲਾ, ਤੇ ਮੈਂ ਜਾਨੀ, ਮੈਂ ਲੈ ਕੇ ਆਉਣੀ ਆ। ਜਾਣਾ ਨਹੀਂ ਕਿਤੇ, ਨਾ ਮੇਰੇ ਮਗਰ ਹੀ ਆਇਓ, ਮੈਂ ਇੱਥੇ ਆਪੇ ਆ ਜਾਣਾ।
ਠੀਕ।
ਠੀਕ ਆ। ਉੱਠਿਓ ਨਾ ਪੁੱਤ, ਇਹਦਾ ਧਿਆਨ ਰੱਖੀਂ। ਮੈਂ ਹੁਣੇ ਆਈ, ਧਿਆਨ ਰੱਖੀਂ ਇਹਦਾ, ਚੰਗਾ?
ਠੀਕ ਹੈ।
ਹੇ ਵਾਹਿਗੁਰੂ। ਕੀ ਕਰਾਂ ਮੈਂ? ਹੇ ਵਾਹਿਗੁਰੂ, ਮੇਰੇ ਬੱਚਿਆਂ ਦੀ ਭੁੱਖ ਮਿਟਾਉਣ ਲਈ ਕੁਛ ਨਾ ਕੁਛ ਕਰ ਦੇ, ਕੋਈ ਫਰਿਸ਼ਤਾ ਭੇਜ ਦੇ ਮਾਲਕਾ। ਮੇਰੀਆਂ ਧੀਆਂ ਭੁੱਖੀਆਂ ਵਾ, ਮੇਰੀਆਂ ਧੀਆਂ। ਵਾਹਿਗੁਰੂ, ਮੇਰੀ ਰਾਤ ਕੱਟ ਦੇ, ਰਾਤ ਕੱਟ ਦੇ ਮੇਰੀ ਸਤਿਗੁਰੂ ਜੀ, ਰਾਤ ਕੱਟ ਦੇ ਮੇਰੀ। ਕੋਈ ਫਰਿਸ਼ਤਾ ਆ ਜੇ। ਕੀ ਕਰਾਂ ਮੈਂ ਹੁਣ, ਕੀ ਕਰਾਂ ਮੈਂ? ਨਵ ਨੇ ਤੇ ਸੌਂ ਜਾਣਾ ਭੁੱਖੀ, ਰਵਨੀਤ ਨੇ ਸੌਂ ਜਾਣਾ, ਨਵ ਨੇ ਨਹੀਂ ਸੌਣਾ। ਨਵ ਨੇ ਤੇ ਸੌਣਾ ਹੀ ਨਹੀਂ ਆ। ਨਵ ਨੂੰ ਕਿੱਦਾਂ ਸਵਾਉਂਗੀ? ਰਵਨੀਤ ਨੇ ਤੇ ਭੁੱਖ, ਮੈਨੂੰ ਇੰਨਾ ਸੁੱਖ ਦੇ ਕੇ ਇੱਕਦਮ ਥੱਲੇ ਸੁੱਟਤਾ। ਹੌਲੀ ਹੌਲੀ ਸੁੱਟ ਦੇ ਨੂੰ, ਹੌਲੀ ਹੌਲੀ। ਮੈਨੂੰ ਤਾਂ ਤੂੰ ਬੇਘਰ ਹੀ ਕਰ ਦਿੱਤਾ, ਮੈਨੂੰ ਤੇ ਬੇਘਰ ਹੀ ਕਰ ਦਿੱਤਾ। ਹੁਣ ਕੀ ਕਰਾਂ, ਕੀ ਕਰਾਂ ਹੁਣ? ਭੈਣ ਜੀ।
ਹਾਂਜੀ।
ਇੱਕ ਮਿੰਟ ਮੇਰੀ ਗੱਲ ਸੁਣਿਓ।
ਹਾਂਜੀ, ਦੱਸਿਓ।
ਆ ਘਰ ਤੁਹਾਡਾ?
ਹਾਂਜੀ, ਆਪਦਾ ਹੀ ਆ।
ਅੱਛਾ, ਮੈਂ ਅੱਗੇ ਦਰਵਾਜ਼ਾ ਖੜਕਾਇਆ ਸੀ, ਖੋਲਿਆ ਨਹੀਂ ਕਿਸੇ ਨੇ।
ਹਾਂਜੀ, ਅੰਦਰ ਹੋਣੇ ਆ।
ਤੁਸੀਂ ਕਿੱਥੇ ਚੱਲੇ?
ਆ ਚੌਲ ਸੁੱਟਣ ਚੱਲੇ ਡੰਗਰਾਂ ਗਾੜੀ।
ਆਹ ਕੀ ਆ?
ਚੌਲ ਨੇ।
ਕੀ ਕਰਨ ਲੱਗੇ?
ਇਹ ਡੰਗਰਾਂ ਪਾਉਣ ਲੱਗੇ ਜੀ।
ਮੈਨੂੰ ਦੇ ਦੋਗੇ?
ਤੁਸੀਂ ਕੀ ਕਰਨਾ?
ਦੇ ਦੋ ਮੈਨੂੰ, ਮੇਰੇ ਬੱਚੇ ਭੁੱਖੇ ਆ, ਕੁੜੀਆਂ ਭੁੱਖੀਆਂ ਮੇਰੀਆਂ, ਖਾਧਾ ਨਹੀਂ ਕੁਛ ਰਾਤ ਦਾ। ਮੈਂ ਹੁਣੇ ਡੱਬਾ ਵੇਲਾ ਖਾ ਕੇ ਦੇ ਜਾਂਦੀ ਡੱਬਾ ਤੈਨੂੰ। ਇਹ ਮੈਨੂੰ ਦੇ ਦੇ, ਨਾ ਸੁੱਟ।
ਲੈ ਜਾਓ, ਤੁਸੀਂ ਲੈ ਜਾਓ। ਡੱਬਾ ਜਲਦੀ ਵੇਲਾ ਕਰਕੇ ਦੇ।
ਆਪਾਂ ਬਰਾਂਡੇ ਜਿਹੇ 'ਚ ਬੈਠੇ ਆ, ਮੈਂ ਹੁਣੇ ਡੱਬਾ ਤੁਹਾਨੂੰ ਬੂਹਾ ਖੜਕਾ ਕੇ ਦੇ ਜਾਂਦੀ।
ਚਲੋ ਠੀਕ ਹੈ।
ਹਾਂ, ਦੇ ਜਾਂਦੀ।
ਦੇ ਜੀ।
ਠੀਕ। ਵਾਹਿਗੁਰੂ, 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 ਵਾਹਿਗੁਰੂ। ਧੰਨ ਆ ਤੂੰ ਬਾਬਾ ਦੀਪ ਸਿਆਂ, ਧੰਨ ਆ ਤੂੰ, ਧੰਨ ਆ ਤੂੰ ਬਾਬਾ ਦੀਪ ਸਿਆਂ। ਹੇ ਬਾਬਾ ਦੀਪ ਸਿਆਂ। ਨਾ ਮਿਲ ਗਏ ਚੌਲ। ਮੇਰੀਆਂ ਧੀਆਂ ਨੂੰ ਭੁੱਖ ਲੱਗੀ। ਮਿਲ ਗਏ ਪੁੱਤ। ਮਿਲ ਗਏ ਚੌਲ।
ਮੰਮੀ ਜੀ, ਤੁਸੀਂ ਵੀ ਖਾ ਲਓ।
ਖਾਣੀ ਮੈਂ ਤਾਂ, ਪਹਿਲਾਂ ਤੁਸੀਂ ਖਾ ਲਓ ਪੁੱਤ। ਮੈਂ ਵੀ ਖਾ ਲਈ। ਖਾਓ ਤੁਸੀਂ, ਮੈਂ ਵੀ ਖਾ ਲਈ। ਇਹ ਪਤਾ ਕਿੰਨੇ ਦਿੱਤੇ ਚੌਲ? ਇਹ ਬਾਬੇ ਦੀਪ ਸਿੰਘ ਨੇ ਚੌਲ ਦਿੱਤੇ ਈ। ਇੰਨੇ ਕੁ ਸਵੇਰੇ ਖਾ ਲਾਂਗੇ, ਹਨਾ? ਰੱਖ ਲੈ, ਖਾਣੇ ਹੋਰ ਤੇ ਖਾ ਲਾ ਮੇਰਾ ਪੁੱਤ। ਉਹਨਾਂ ਦਾ ਡੱਬਾ ਦੇਣਾ ਵਾ, ਲਿਫਾਫੇ ਚ ਪਾ ਲਈਏ। ਵੇਖਾਂ ਲਿਫਾਫਾ ਹੈਗਾ।
ਲਿਫਾਫਾ ਤੇ ਹੈ।
ਆ ਜਾਣਾ ਮੈਨੂੰ ਡੱਬਾ ਫੜਾਉਣ।
ਤੇ ਲਿਫਾਫਾ ਵੇਖਾਂ ਕੋਈ।
ਆ ਲਓ ਮੰਮਾ। ਮੰਮਾ ਜੀ, ਇੱਥੇ ਤਾਂ ਮੱਛਰ ਹੀ ਬੜਾ ਲੜਨ ਡਿਆ।
ਆ ਚਾਦਰ ਹੈਗੀ, ਚਾਦਰ ਲੈ ਲਓ ਲੱਤਾਂ ਤੇ ਚਾਦਰ, ਪੈਰਾਂ ਤੇ ਚਾਦਰ ਪਾ ਲਾ। ਪੈਰ ਢੱਕ ਲਾ ਪੁੱਤ, ਪੈਰ ਢੱਕ ਲਾ, ਤੂੰ ਵੀ ਢੱਕ ਲਾ ਪੈਰ।
ਵਾਹਿਗੁਰੂ ਸਤਨਾਮ। ਰਵਨੀਤ, ਨਵ, ਉੱਠ ਪੁੱਤ, ਦਿਨ ਚੜ੍ਹ ਗਏ। ਵਾਹਿਗੁਰੂ ਵਾਹਿਗੁਰੂ ਕਰੋ। ਤੇ ਪਾ ਲਾ ਝੋਲੇ 'ਚ, ਚਾਦਰ ਜੋੜ ਕੇ ਝੋਲੇ 'ਚ ਪਾ ਲਓ।
ਜੋ ਘਰ ਨੂੰ ਇੱਥੇ ਤੇ ਨੀਂਦ ਵੀ ਨਹੀਂ ਆਈ ਰਾਤ ਨੂੰ।
ਪੁੱਤ, ਕਿਹੜੇ ਘਰ ਲੈ ਕੇ ਜਾਵਾਂ, ਕਿਹੜੇ ਘਰ ਲੈ ਕੇ ਜਾਵਾਂ? ਮੇਰਾ ਕਿਹੜਾ ਜੀ ਕਰਦਾ ਸੀ? ਤੁਹਾਡੇ ਪਿਓ ਦਾ ਬੇੜਾ ਗਰਕ ਗਿਆ, ਧੋਖਾ ਦੇ ਗਿਆ ਸਾਨੂੰ, ਧੋਖਾ ਦੇ ਗਿਆ।
ਹੁਣ ਆਪਾਂ ਇੱਥੇ ਰਹਿਣਾ ਵਾ?
ਕੋਈ ਨਹੀਂ ਪੁੱਤ, ਹੌਸਲਾ ਕਰੋ। ਮੈਂ ਤੁਸੀਂ ਇੱਥੇ ਬਹਿ ਜਾਓਗੀਆਂ, ਮੈਂ ਦਿਨ ਚੜ੍ਹ ਗਿਆ, ਮੈਂ ਪੁੱਛਦੀ, ਨਾਲੇ ਚਾਹ ਮਿਲ ਜੂ ਘੁੱਟ ਤੇ ਨਾਲੇ ਮੈਂ ਕਿਸੇ ਦਾ ਕੰਮ।
ਪਤਾ ਲੈ ਕੇ ਆਉਣੀ ਆ, ਰਾਤ ਦਾ ਡੱਬਾ ਗਿਆ ਵਾ ਵੀ ਕੌਣ ਨੇ। ਮੈਂ ਪਤਾ ਲੈ ਕੇ ਆਉਣੀ ਆ ਕੌਣ ਵਿਚਾਰੇ ਬੈਠੇ ਆ। ਰਾਤ ਦਾ ਡੱਬਾ ਗਿਆ ਵਾ ਤੇ ਮੈਂ ਉਹਨਾਂ ਦਾ ਪਤਾ ਲੈ ਕੇ ਆਉਣੀ ਆ। ਦੀ ਚਾਹ ਪਾਣੀ ਪੀਤਾ? ਤੁਸੀਂ ਟੁੱਟੇ ਜਿਹੇ ਕਮਰੇ 'ਚ ਬੈਠੇ ਜੇ, ਇੱਥੇ ਕਿੱਦਾਂ ਟਾਈਮ ਪਾਸ ਹੁੰਦਾ ਹੋਵੇਗਾ?
ਤੇ ਰਾਤ ਕੱਟ ਲਈਏ ਭੈਣੇ ਮੇਰੀਏ, ਤੇਰਾ ਭਲਾ ਹੋਵੇ। ਤੂੰ ਹੁਣ ਰਾਤੀ ਚੌਲ ਦੇ ਤੇ ਖਾ।
ਤੇ ਉਹਨੇ ਚੌਲਾਂ ਨਾਲ ਟਾਈਮ ਪਾਸ ਹੋ ਗਿਆ?
ਖਾ ਲਈ ਹਾਂ।
ਉਹ ਤੇ ਮੇਰੇ ਕੱਲ ਪਰਸੋਂ ਦੇ ਡੰਗਰਾਂ ਨੂੰ ਪਾਉਣ ਚੱਲੀ ਸੀ। ਕੇ ਆਉਣੀ ਆ ਮਾਤਾ ਨੂੰ, ਜੇ ਸਾਡਾ ਕਮਰਾ ਖਾਲੀ ਹੋਇਆ ਤੇ ਉੱਥੇ ਆ ਜਾਓ ਤੁਸੀਂ, ਹੈਂ।
ਜੇ ਮਿਲਦਾ ਕਮਰਾ ਤੇ ਦਵਾ ਦੇ ਮੇਰੀ ਭੈਣ।
ਠੀਕ ਹੈ, ਮੈਂ ਪੁੱਛਦੀ ਮੰਮੀ।
ਹਾਂ।
ਮੈਂ ਕਰਕੇ ਆਉਣੀ ਸਲਾਹ ਉਹਨਾਂ ਨਾਲ।
ਹੁਣੇ ਆਏਗੀ ਕਿ ਮੈਂ ਆਵਾਂ?
ਹਾਂਜੀ, ਆ ਜਾਂਦੇ ਜੇ ਤੇ ਸਗੋਂ ਵਧੀਆ ਵਾ। ਮੈਂ ਪੁੱਛਦੀ ਆ ਮਾਤਾ ਨਾਲ ਜਾ ਕੇ, ਕਰਦੀ ਗੱਲ।
ਪੁੱਛ ਕੇ ਦੱਸ ਦਿਓ ਤੁਸੀਂ।
ਠੀਕ ਹੈ। ਵਿਚਾਰੀਆਂ ਟੁੱਟੇ ਜਿਹੇ ਕਮਰੇ 'ਚ ਰਹਿਣ ਦੀਆਂ ਈ। ਜੇ ਉਤੋਂ ਮੀਂਹ ਆ ਜਾਏ ਨਿਆਣੀਆਂ ਨਾਲ, ਦੱਸ ਵਿਚਾਰੀਆਂ ਦਾ ਕਿੰਨਾ ਮਾੜਾ ਹਾਲ ਹੈ। ਗਰੀਬੀ ਵੀ ਨਾ ਕਿਸੇ ਦੇ ਘਰ ਪੈ ਜਾਏ ਰੱਬ ਕਰਕੇ। ਹੋਰ ਮੰਮੀ, ਕੀ ਕਰੀ ਜਾਂਦੇ ਜੇ? ਅੱਛਾ ਅੱਛਾ। ਮੰਮੀ, ਉਹ ਵਿਚਾਰੀਆਂ ਟੁੱਟੇ ਜਿਹੇ ਕਮਰੇ 'ਚ ਰਹਿਣ ਦੀਆਂ ਤੇ ਉਹਨਾਂ ਨੂੰ ਆਪਦਾ ਨਾਲ ਦਾ ਕਮਰਾ ਹੀ ਦੇ ਦਿੰਦੇ। ਆਹੋ, ਮੈਂ ਕਿਹਾ ਉਹ ਨਾ ਉੱਤੋਂ ਬਾਰਿਸ਼ ਪੈਂਦੀ ਆ ਤੇ ਰੋ ਰੋ ਵਿਚਾਰੀ ਪੈਂਦੀ ਗਰੀਬਣੀ ਜੀ। ਹਾਂਜੀ ਹਾਂਜੀ। ਚਲੋ, ਡੰਗਰਾਂ ਨੂੰ ਪਾਉਣ ਚੱਲੀ ਸਾਂ ਚੌਲ ਤੇ ਉਹ ਰਾਤੀ ਮੇਰੇ ਤੋਂ ਮੰਗ ਕੇ ਲੈ ਗਈ ਕੁੜੀਆਂ ਵਾਸਤੇ। ਤੇ ਮੈਂ ਕਿਹਾ ਚਲ ਮੈਂ ਪਤਾ ਤੇ ਲਵਾਂ ਕੌਣ ਇੱਥੇ ਬੈਠੀਆਂ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਘਰੇ ਮਾਤਾ ਨਾਲ ਸਲਾਹ ਕਰਕੇ ਆਉਂਦੀ ਆ ਤੇ ਫਿਰ ਤੁਹਾਨੂੰ ਦੱਸਦੀ ਆ ਆ ਕੇ। ਤੇ ਹੋਏ ਤੇ ਆਪਦਾ ਨਾਲ ਦਾ ਕਮਰਾ ਹੀ ਵਿਹਲਾ ਕਰ ਦਈਏ ਤੇ ਉਹਨਾਂ ਨੂੰ ਕਹੀਏ ਚੱਲ ਇੱਥੇ ਕੱਟ ਲਓ 4 ਦਿਨ। ਹਾਂ, ਚਲੋ ਫਿਰ ਮੰਮੀ, ਮੈਂ ਉਹਨਾਂ ਨੂੰ ਕਹਿੰਨੀ ਆ ਸਾਡਾ ਛੋਟਾ ਕਮਰਾ ਵਾ, ਤੁਸੀਂ ਆ ਜਾਓ ਉੱਥੇ। ਹਾਂ, ਮੈਂ ਕਹਿੰਨੀ ਆ ਉਹਨਾਂ ਨੂੰ, ਕਹਿੰਨੀ ਤੁਸੀਂ ਆ ਜਾਓ ਜ਼ਰੂਰ। ਇੱਥੇ ਮੀਂਹ ਬਾਰਿਸ਼ ਦੇ ਵਿੱਚ ਕੁੜੀਆਂ ਨਿਆਣੀਆਂ ਰੱਖੀਆਂ ਵਿਚਾਰੀਆਂ, ਜਿਹੜੀਆਂ ਮੱਛਰ 'ਚ ਬੈਠੀਆਂ। ਦੀਦੀ, ਆ ਜਾਓ ਉੱਥੇ, ਹੈਂ। ਕਿਵੇਂ ਗਰਮੀ 'ਚ ਪੱਖੇ ਤੋਂ ਬਿਨਾਂ ਕਿਵੇਂ ਘੜੀ ਮਿੰਟ ਨਹੀਂ ਗੁਜ਼ਾਰਾ। ਅਸੀਂ ਏਸੀਆਂ ਥੱਲੇ ਬਹਿ ਕੇ ਵੀ ਸਾਨੂੰ ਇੰਨਾ ਪਸੀਨਾ ਆਉਂਦਾ, ਕਿੱਦਾਂ ਇੱਥੇ ਸਾਰਾ ਦਿਨ ਟਾਈਮ ਪਾਸ ਕਰ ਲਿਆ?
ਤੁਹਾਡੇ ਘਰ ਦੇ ਤੇ ਨਹੀਂ ਕੁਛ ਕਹਿਣਗੇ?
ਨਹੀਂ, ਕੁਛ ਨਹੀਂ ਕਹਿਣਗੇ। ਮੈਂ ਮੰਮੀ ਜੀ ਨੂੰ ਪੁੱਛਿਆ ਵਾ, ਕਹਿੰਦੇ ਕੋਈ ਨਹੀਂ ਲੈ ਆਓ, ਕਹਿੰਦੇ ਕੋਈ ਗੱਲ ਨੀ।
ਆਜੋ।
ਚਲ ਆ ਜਾਓ। ਪਾ ਲਓ ਪੁੱਤ ਚੱਪਲਾਂ।
ਚਲੋ ਫਟਾ।
ਇੱਥੇ ਦੀਦੀ ਬਹਿ ਜਾਓ ਤੇ ਮੈਂ ਤੁਹਾਨੂੰ ਪੱਖਾ ਛੱਡ ਕੇ ਦੇਣੀ ਜੇ।
ਠੀਕ।
ਇੱਥੇ ਬਹਿ ਜਾਓ, ਮੈਂ ਚਾਹ ਲੈ ਕੇ ਆਉਣੀ ਤੁਹਾਡੇ ਵਾਸਤੇ।
ਚਲੋ।
ਹਾਂ।
ਹੈਗਾ ਪੁੱਤ, ਨਾਲ ਪੈ ਜਾ। ਠੀਕ ਹੈ ਜੀ, ਮਿਹਰਬਾਨੀ ਭੈਣ ਜੀ।
ਕੋਈ ਗੱਲ ਨਹੀਂ, ਤੁਸੀਂ ਜੋ ਵੀ ਹੈਲਪ ਦੀ ਜ਼ਰੂਰਤ ਲੈ ਲਿਓ।
ਠੀਕ ਠੀਕ, ਮਿਹਰਬਾਨੀ।
ਕੀ ਕਰਨ ਜਾਓਗੇ? ਪਤਾ ਨਹੀਂ ਕਦੋਂ ਕੁ ਆਉਣਗੇ, ਕਿੰਨਾ ਟਾਈਮ ਲਾਤਾ। ਆ ਗਏ ਮੰਮਾ?
ਹਾਂ, ਆ ਗਈ ਪੁੱਤ ਮੈਂ। ਕੀ ਕਰਨ ਡਈਆਂ ਸੀ ਤੁਸੀਂ? ਆਇਆ ਤੇ ਨਹੀਂ ਕੋਈ ਕਮਰੇ 'ਚ? ਆਇਆ ਤੇ ਨਹੀਂ ਕੋਈ? ਅੱਛਾ। ਆ ਨਾ, ਆਹ ਇੱਕ ਆਂਟੀ ਨੇ ਦੁੱਧ ਦੇ ਦਿੱਤਾ ਥੋੜਾ ਜਿਹਾ ਤੇ ਥੋੜੇ ਜਿਹੇ ਪੈਸੇ ਵੀ ਲਿਆਈ ਹਾਂ ਮੈਂ।
ਆ ਕੀ ਲੈ ਕੇ ਆਏ?
ਤੇ ਅੱਜ ਮੈਂ ਥੋੜਾ ਜਿਹਾ ਸਮਾਨ ਲੈ ਆਉਣੀ ਆ। ਉਹਨਾਂ ਨੂੰ ਕਿਹਾ ਵਾ ਮੈਂ, ਲਿਆ ਦੇਣਗੇ ਆਪਾਂ ਨੂੰ। ਤੇ ਆਪਾਂ ਇੱਥੇ ਪੁੱਛਦੇ ਆ ਜੇ ਸਿਲੰਡਰ ਸਿਲੰਡਰ ਦੇ ਦੇਣਗੇ, ਨਹੀਂ ਤਾਂ ਆਪਾਂ ਚੁੱਲ੍ਹੇ ਤੇ ਅੱਗ ਬਾਲ ਲਿਆ ਕਰਾਂਗੇ। ਪੁੱਛ ਲੈਂਦੇ ਉਹਨਾਂ ਨੂੰ, ਹਨਾ।
ਹਾਂਜੀ।
ਆ ਦੁੱਧ ਪੁੱਤ ਰੱਖ ਲੈ, ਹਾਂ, ਉੱਥੇ ਹੈਗਾ ਠੰਡਾ ਪੱਖੇ ਦੇ ਥੱਲੇ। ਜਾਂ ਨਹੀਂ ਤੇ ਉਹ ਆਂਟੀ ਨੂੰ ਕਹਿ, ਆਂਟੀ ਜੀ ਦੁੱਧ ਨੂੰ ਉਬਾਲਾ ਦਵਾ ਲਈਏ।
ਦੀਦੀ ਨਹਾ ਲਿਆ?
ਹਾਂਜੀ, ਨਹਾ ਲਿਆ।
ਆ ਜਾਓ ਫਿਰ, ਮੈਂ ਤੁਹਾਨੂੰ ਗੱਲ ਕਰਾ ਦਾਂ ਕੰਮ ਵਾਸਤੇ। ਫਿਰ ਕੀਤੀ ਗੱਲ ਮੈਂ।
ਕੀਤੀ ਉਹਨਾਂ ਨਾਲ ਗੱਲ?
ਹਾਂਜੀ, ਕੀਤੀ ਗੱਲ, ਆ ਜਾਓ।
ਠੀਕ, ਚਲੋ ਪੁੱਤ, ਮੈਂ ਆਉਂਦੀ ਹਾਂ, ਚੰਗਾ? ਤੁਸੀਂ ਇੱਥੇ ਬਹਿ ਜਾਓ, ਆਂਟੀ ਦਾ ਹੀ ਘਰ ਆ, ਕੋਈ ਨਹੀਂ ਆਉਂਦਾ, ਇੱਥੇ ਬੈਠੇ ਰਹੋ ਤੇ ਮੈਂ ਆਉਂਦੀ ਹਾਂ, ਚੰਗਾ? ਫਿਰ ਮੈਂ ਤੁਹਾਨੂੰ ਆਣ ਕੇ ਰੋਟੀ ਰਾਟੀ ਦਾ ਕਰਕੇ ਦਿੰਦੀ ਹਾਂ, ਚੰਗਾ?
ਠੀਕ।
ਬਹਿ ਜਾਓ ਮੇਰੇ ਧੀਆਂ।
ਦੀਦੀ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਦਾ ਤੁਸੀਂ ਕੰਮ ਕਰਨਾ ਜੀ। ਆ ਕਰ ਲਓ ਦੀਦੀ ਗੱਲ, ਆ ਜੇ ਭੂਆ ਜੀ, ਇਹਨਾਂ ਨਾਲ ਤੁਸੀਂ ਕੰਮ ਕਰ।
ਹਾਂਜੀ, ਝਾੜੂ ਪੋਚੇ ਕਰਨਾ?
ਹਾਂਜੀ।
ਕੋਈ ਗੱਲ ਨਹੀਂ, ਮੈਨੂੰ ਦੱਸਿਆ ਸੀ।
ਹਾਂਜੀ।
ਤੇ ਕੋਈ ਨਹੀਂ, ਤੁਸੀਂ ਕਰ ਲਿਓ।
ਠੀਕ, ਅੱਜ ਤੋਂ ਕਰ ਲਾਂ ਮੈਂ ਕੰਮ?
ਹਾਂਜੀ, ਤੂੰ ਅੱਜ ਤੋਂ ਕਰ ਲਓ।
ਠੀਕ।
ਤੇ ਬਾਕੀ ਚਲੋ, ਕੀ ਤੁਹਾਡਾ ਮਤਲਬ ਹਿਸਾਬ ਕਿਤਾਬ ਹੋਊਗਾ ਪੈਸਿਆਂ ਦਾ, ਉਹ ਮੈਨੂੰ ਦੱਸ ਦਿਓ।
ਮੈਨੂੰ ਪੈਸਿਆਂ ਦੀ ਬੜੀ ਜ਼ਰੂਰਤ ਆ। ਮੈਨੂੰ ਮਿਹਨਤ ਪੂਰੀ ਦੇ ਦਿਓ ਤੇ ਨਾਲ ਮੈਨੂੰ ਹੋਰ ਵੀ ਕੰਮ ਲੱਭ ਦਿਓ।
ਕੋਈ ਗੱਲ ਨਹੀਂ, ਤੁਹਾਨੂੰ ਜਿੰਨੇ ਚਾਹੀਦੇ ਹੋਣਗੇ ਨਾ, ਜਿਹੜੇ ਹਿਸਾਬ ਨਾਲ, ਉਸ ਹਿਸਾਬ ਨਾਲ ਹੀ ਦੇ ਦਾਂਗੇ। ਤੁਹਾਡੀ ਮਿਹਨਤ ਨਹੀਂ ਰੱਖਦੇ ਅਸੀਂ।
ਠੀਕ ਆ ਜੀ, ਮਿਹਰਬਾਨੀ, ਮਿਹਰਬਾਨੀ। ਅੱਜ ਦੀ ਰੋਟੀ ਵੀ ਦੇ ਦੋਗੇ?
ਦੇ ਦਾਂਗੇ ਜੀ।
ਤੇ ਘੁੱਟ ਕੇ ਦੁੱਧ ਦੇ ਦਿਆ ਕਰੋ।
ਦੇ ਦਾਂਗੇ।
ਚੱਲ ਠੀਕ।
ਹਾਂਜੀ।
ਕਰ ਲਾਂ ਫਿਰ ਮੈਂ?
ਹਾਂਜੀ।
ਸਾਰੇ ਕਮਰਿਆਂ 'ਚ ਝਾੜੂ ਪੋਚਾ?
ਹਾਂਜੀ, ਸਾਰੇ ਕਮਰਿਆਂ 'ਚ ਝਾੜੂ ਪੋਚਾ ਲਾ ਦਿਓ। ਫਿਰ ਜੇ ਹੋਊਗਾ ਵਾਲੀ ਗੱਲ ਤੇ ਫਿਰ ਤੁਹਾਨੂੰ ਭਾਂਡੇ ਨੇ, ਮਤਲਬ ਬਾਕੀ ਕੰਮ ਜਿਹੜਾ ਹੋਊਗਾ ਬਾਅਦ ਚ।
ਠੀਕ, ਠੀਕ ਭੈਣ ਜੀ।
ਟੈਨਸ਼ਨ ਨਾ ਲਓ।
ਠੀਕ, ਠੀਕ।
ਕਰ ਲਓ ਤੁਸੀਂ।
ਠੀਕ।
ਉਹ ਸਾਡੇ ਬਾਬਿਆਂ ਨੂੰ ਹੋਦੇ ਆ ਖੁਦ ਲਾਉਂਦੇ ਆ।
ਠੀਕ, ਠੀਕ।
ਤੁਸੀਂ ਕਰ ਲਓ।
ਪੈਸੇ ਪੁੱਛ ਲਾਂ ਅੱਜ ਮੈਂ। ਕਰਤਾ ਭੈਣ ਜੀ।
ਕਰਤਾ ਹੈ?
ਹਾਂਜੀ।
ਚਲੋ, ਕੋਈ ਹੈਲਪ ਦੀ ਜ਼ਰੂਰਤ ਹੋਗੀ ਤੇ ਦੱਸਣਾ ਤੁਸੀਂ।
ਮੈਨੂੰ ਅੱਜ 500 ਰੁਪਈਆ ਦੇ ਦੋਗੇ? ਫਿਰ ਮੁੜ ਕੇ ਆਪਾਂ ਕਰ ਲਾਂਗੇ ਹਿਸਾਬ।
ਠੀਕ ਹੈ। ਹਾਂਜੀ।
ਮਿਹਰਬਾਨੀ। ਰੋਜ਼ ਇਸੇ ਟਾਈਮ ਤੇ ਆ ਜਾਇਆ ਕਰੋ।
ਹਾਂਜੀ, ਦੁੱਧ ਵੀ ਖੜਨਾ?
ਹਾਂ, ਦੁੱਧ ਦੇ
ਦੁੱਧ ਵੀ ਦੇ ਦੇਣੀ ਤੁਹਾਨੂੰ, ਲਿਆਉਣੀ ਮੈਂ ਦੁੱਧ।
ਦੇ ਦਿਓ। ਨਾ ਕੋਈ ਗੱਲ ਨਹੀਂ। ਤੂੰ ਪੈ ਜਾ ਪੁੱਤ। ਹਾਂ, ਨਹੀਂ ਤਾਂ ਪੈ ਜਾ ਲੰਮੇ।
ਮੰਮਾ, ਤੁਸੀਂ ਵੀ ਲੰਮੇ ਪੈ ਜਾਓ।
ਆਂਟੀ ਚਾਹ ਲੈਣ ਗਈ ਹੈ।
ਆਲੂ ਜੀ, ਚਾਹ ਪੀ ਲਓ।
ਬੜੀ ਮਿਹਰਬਾਨੀ ਤੁਹਾਡੀ।
ਕੋਈ ਗੱਲ ਨਹੀਂ ਦੀਦੀ, ਪੀ ਲਓ ਚਾਹ ਪਾਣੀ।
ਜੀ, ਤੁਹਾਡੇ ਕੋਲ ਕੱਪੜੇ ਹੈਗੇ ਆ?
ਹਾਂ, ਕੱਪੜੇ।
ਉਹ ਜਾਓ ਪਹਿਲਾਂ ਬਾਥਰੂਮ ਬਾਹਰ, ਪਹਿਲਾਂ ਨਹਾ ਕੇ ਆਓ, ਕੀ ਬਣੇ ਜੇ ਵੇਖੋ।
ਹਾਂ, ਠੀਕ ਹੈ।
ਹਾਂ, ਲੈ ਜਾ ਕੁੜੀਆਂ ਨੂੰ ਤੇ ਤੂੰ ਪਹਿਲਾਂ ਬਾਥਰੂਮ 'ਚ ਨਹਾ ਕੇ ਆਓ।
ਚਲੋ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਸਾਡੀ ਨਵੀਂ ਸੀਰੀਜ਼ ਹੈ ਖੂਨ ਸਫੇਦ, ਉਹਦਾ ਅੱਜ ਦੂਸਰਾ ਪਾਰਟ ਸ਼ੁਰੂ ਹੋਇਆ ਏ। ਤੁਸੀਂ ਬਹੁਤ ਵਧੀਆ ਸਾਨੂੰ ਪਿਆਰ ਦਿੱਤਾ, ਇਸੇ ਤਰ੍ਹਾਂ ਸਾਨੂੰ ਪਿਆਰ ਕਰਦੇ ਰਹੋ। ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।